ਸੁਖੋ ਟਲ ਗੁਰ ਸੇਵੀਐ ਤਹਨਸ ਸਹਜ ਸੁਪਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨੁ ਦੁਖੁ ਹੋਵੈ ਸਿਫਤਿ ਸੁਖ ਸੰਮਦੀ ਨੂਰੇ ਅਰਸਾ ਕੋਰਸਾ ਤੋ ਟਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਹੈ ਸਵਨਾ ਦਾ ਵੀ ਸੱਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਹੈ ਸਬਨਾ ਦਾ ਵੇਸਾ ਹੋ ਸਤਨਾਮ श्री वाहे गुरु साहेब जी सोरठ महला पहला िनी सतगुर सेया साथ तरे, तिन्ना ठाकना पाय प्यारे, अमृतरासना हरे जिनी सतगुर सेवा प्यारे तिन के साथ तरे। ठाकना पाय प्यारे, प्या अमृतसन हरे गूडे पारे पै बिना प्यारे, तारे नदर करे पी तु है सालाहना प्यारे, पी तेरी सालाहा, बेन बोहत पै डुब्या प्यारे, कंदी पाए काहा, सहलाहना प्यारे, प्ये दूजाबुर कोए मेरे प्रव सहलाहन से भले प्यारे शब्द रते होए ਤਿਸ ਕੀ ਸੰਗਤ ਜੇ ਮਿਲੈ ਪਿਆਰੇ ਰਸ ਲੈ ਤਤ ਵਿਲੋਇ ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸਚਾਨੀ ਸਾਣ ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੇ ਹੁਕਮ ਪਛਾਣ ਗੁਰبن ਹੁਕਮ ਨ ਬੂਝਿਆ ਪਿਆਰੇ ਸਾਚੇ ਸਾਚਾ ਤਾਣ ਹੁਕਮੈ ਅੰਦਰ ਨਿਮਿਆ ਪਿਆਰੇ ਹੁਕਮੈ ਉਦਰ ਮਝਾਰ ਹੁਕਮੈ ਅੰਦਰ ਜਮਿਆ ਪਿਆਰੇ ਉਦੋ ਸਿਰ ਕੈ ਭਾਰ ਗੁਰਮੁਖ ਦਰਗਹਿ ਜਾਣੀਏ ਪਿਆਰੇ ਚੱਲ ਕਾਰਜ ਸਾਰ ਹੁਕਮ ਅੰਦਰ ਆਇਆ ਪਿਆਰੇ ਹੁਕਮੇ ਜਾ ਦੋ ਜਾਏ ਹੁਕਮେ ਬੰਨ ਚਲਾਈਐ ਪਿਆਰੇ ਮਨਮੁਖ ਲਹਿ ਸਜਾਈਐ ਹੁਕਮੇ ਸ਼ਬਦ ਪੁਸ਼ਾਣੀਐ ਪਿਆਰੇ ਦਰਗਹ ਪੈਦਾ ਜਾਏ ਹੁਕਮੇ ਗਣਤ ਗਣਾਈਏ ਪਿਆਰੇ ਹੁਕਮੇ ਹੋ ਮੈਂ ਦੋਏ ਹੁਕਮੇ ਭਵੈ ਪਵਾਈਏ ਪਿਆਰੇ ਅਬ ਗਣ ਮੁੱਠੀ ਰੋਏ ਹੁਕਮ ਸਜਾਪੇ ਸ਼ਾਕਾ ਪਿਆਰੇ ਸੱਚ ਮਿਲੈ ਬੁੜਾਈ ਹੋਏ ਆਖਣ ਔਖਾ ਆਖੀਏ ਪਿਆਰੇ ਕਿਉ ਸੁਣੀਐ ਸਚਨਾ ਜਿੰਨੇ सो सह प्यारे हां तिन बलिहारे जाओ ना मिले संतोखिया प्यारे नदरी मेल मिला ਕਾਇਆ ਕਾਗਦ ਜੇਤੀ ਐ ਪਿਆਰੇ ਮਨ ਮਸਵਾਣੀ ਤਾਰ ਲਲਤਾ ਲੇਖਣ ਸਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਧਨ ਲੇਖਾਰੀ ਨਾਨਕਾ ਪਿਆਰੇ ਸਾਚ ਲਿਖੈ ਉਰਧਾਰ ਕਾਇਆ ਕਾਗਦ ਜੇ ਥੀਏ ਪਿਆਰੇ ਮਾਨਵ ਸੁਵਾਣੀ ਧਾਰ ਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਧਨ ਲੇਖਾਰੀ ਨਾਨਕਾ ਪਿਆਰੇ ਸਾਚ ਲਿਖੈ ਉਰਤਾਰ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਰਠਾ ਮਹੱਲਾ ਪਹਿਲਾ ਜਿਨਿ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨਾਮ ਪਾਈਐ ਪਿਆਰੇ ਅਮਰਤ ਰਸਨ ਹਰੇ ਬੂਡੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ